ਪਾਣੀ 'ਚ ਆਪਣੇ ਪੈਰ ਇਸ ਤਰੀਕੇ ਨਾਲ ਪਾਓ ਤੇ ਆਪਣੇ 13 ਤਰ੍ਹਾਂ ਦੇ ਦਰਦ ਭਜਾਓ।
ਆਹ 13 ਤਰ੍ਹਾਂ ਦਾ ਦਰਦ ਹੁੰਦਾ, 13 ਕਾਰਨਾਂ ਕਰਕੇ ਜਿਹੜੇ ਤੁਹਾਡੇ ਪੈਰਾਂ ਦੇ ਤੋਂ ਸ਼ੁਰੂ ਹੁੰਦਾ ਦਰਦ, ਉਹ ਜਾਂਦਾ ਤੁਹਾਡੇ ਪਹਿਲਾਂ ਗਿੱਟਿਆਂ ਤੱਕ ਜਾਂਦਾ, ਫਿਰ ਗੋਡਿਆਂ ਤੱਕ ਜਾਂਦਾ, ਫਿਰ ਪੱਟਾਂ ਤੱਕ ਜਾਂਦਾ, ਫਿਰ ਲੱਕ ਤੱਕ ਜਾਂਦਾ। ਅੱਜ ਤੁਹਾਨੂੰ ਨੁਸਖਾ, ਟੋਟਕਾ, ਫਾਰਮੂਲਾ ਇਦਾਂ ਦਾ ਦਵਾਂਗੇ ਜਿਹਦੇ ਨਾਲ ਤੁਹਾਡੀਆਂ ਦਰਦਾਂ ਛੂ ਮੰਤਰ ਹੋ ਜਾਣਗੀਆਂ।
ਘਰ ਦੇ ਵਿੱਚ ਬੈਠ ਕੇ ਹੀ ਅਸੀਂ ਕਹਿ ਲਈਏ ਕਿ ਛੂ ਮੰਤਰ ਕਰ ਸਕਦੇ ਹੋ। ਤੁਸੀਂ ਭੁੱਲ ਜਾਓਗੇ ਕਿ ਦਰਦ ਤੁਹਾਡੇ ਹੋਇਆ ਤਾਂ ਹੋਇਆ ਕਿੱਥੇ ਸੀ।
ਆਹ ਦੇਖੋ ਫਰੂਕੀ ਸਾਹਿਬ, ਤੁਹਾਨੂੰ ਇੱਕ ਐਗਜ਼ਾਮਪਲ ਲਾਈਵ ਕਰਕੇ ਦਿਖਾਨਾ ਵਾਂ। ਆਹ ਤੁਹਾਨੂੰ ਚੁੰਡੀ ਵੱਢੀ ਹੈ, ਤੁਹਾਡੇ ਦਰਦ ਹੋਇਆ? ਕਿੰਨਾ ਹੋਇਆ? ਕਾਫੀ ਹੋਇਆ ਨਾ?
ਜਿਸ ਹਿਸਾਬ ਸਿਰ ਤੁਸੀਂ ਚੁੰਡੀ ਵੱਢੀ, ਕੋਈ ਹੋਰ ਹੁੰਦਾ ਚੀਕ ਮਾਰਦਾ।
ਹਾਂਜੀ, ਚੁੰਡੀ ਵੱਢੀ ਤੇ ਦਰਦ ਹੁੰਦਾ ਪਿਆ, it means ਵੀ ਉੱਥੇ ਜਿਹੜਾ ਖੂਨ ਦਾ ਪ੍ਰੈਸ਼ਰ ਹੈ ਉਹ ਰੁਕਿਆ।
ਅਸੀਂ ਪਾਣੀ 'ਚ ਪੈਰ ਪਾਵਾਂਗੇ ਤੇ ਤੁਹਾਡੀ ਜਿਹੜੀ ਪਿੱਠ ਦਰਦ ਹੈਗੀ ਠੀਕ ਹੋ ਜੂ।
ਜੀ
ਅਸੀਂ ਪਾਣੀ 'ਚ ਪੈਰ ਪਾਵਾਂਗੇ, ਤੁਹਾਡਾ ਕਮਰ ਦਰਦ ਠੀਕ ਹੋ ਜੂ।
ਹਾਂਜੀ ਹਾਂਜੀ।
ਅਸੀਂ ਪਾਣੀ 'ਚ ਪੈਰ ਪਾਵਾਂਗੇ, ਜਿਹੜੀਆਂ ਤੁਹਾਡੀਆਂ ਪਿੰਨਣੀਆਂ ਹੈਗੀਆਂ ਨੇ ਉਹ ਸਖਤ ਹੋਈਆਂ ਹੋਈਆਂ ਨੇ, ਉਹ ਨਰਮ ਹੋ ਜਾਣਗੀਆਂ। ਅਸੀਂ ਪਾਣੀ 'ਚ ਪੈਰ ਪਾਵਾਂਗੇ, ਤੁਹਾਡਾ ਜਿਹੜਾ ਦਿਮਾਗ ਹੈਗਾ ਉਹ ਰਿਲੈਕਸ ਹੋ ਜੂ। ਅਸੀਂ ਪਾਣੀ 'ਚ ਪੈਰ ਪਾਵਾਂਗੇ, ਜਿਹੜਾ ਤੁਹਾਨੂੰ ਹਲਕਾ ਫੁਲਕਾ ਥਕਾਵਟ ਹੈ, ਟੈਨਸ਼ਨ ਹੈ, ਨੀਂਦ ਘੱਟ ਆਉਂਦੀ ਹੈ, ਉਹ ਤੁਹਾਡੀ ਠੀਕ ਹੋ ਜੂ। ਇਸ ਤਰ੍ਹਾਂ ਦਾ ਕਿਵੇਂ ਡਾਕਟਰ ਸਾਹਿਬ, ਪਹਿਲਾਂ ਸਾਨੂੰ ਇਹ ਸਮਝਾਓ ਥੋੜ੍ਹਾ ਜਿਹਾ।
ਇਹ ਆ ਲਓ ਜੀ, ਨੁਸਖਾ ਫਾਰਮੂਲਾ ਬਣ ਕੇ ਤਿਆਰ। ਇਹਦੇ ਵਿੱਚ ਹੁਣ ਤੁਸੀਂ ਪੈਰ ਪਾਓਗੇ, ਇੱਕਦਮ ਤੁਹਾਨੂੰ ਇਦਾਂ ਦਾ ਫੀਲ ਹੋਏਗਾ, ਤੁਹਾਨੂੰ ਜਿੱਦਾਂ ਝਟਕਾ ਜਿਹਾ ਲੱਗਦਾ। ਜਦੋਂ ਝਟਕਾ ਲੱਗੇ, ਸਮਝੋ ਤੁਹਾਡੇ ਪੈਰਾਂ ਦੇ ਵਿੱਚ ਇੱਕ ਅਜੀਬ ਜਿਹੀ ਸੈਂਸੇਸ਼ਨ ਹੋ ਜੇ, ਤੇ ਸਮਝੋ ਨੁਸਖਾ ਫਾਰਮੂਲਾ ਆਪਣਾ ਕੰਮ ਕਰ ਰਿਹਾ।
ਕੀੜੀਆਂ ਕੀੜੀਆਂ ਲੜਦੀਆਂ ਪਈਆਂ ਵਾ, ਬਿਲਕੁਲ ਐਂ ਇੱਦਾਂ ਲੱਗਦਾ ਪਿਆ ਜਿੱਦਾਂ ਨਾ ਬਹੁਤ ਆਰਾਮ ਜਿਹਾ ਮਿਲ ਰਿਹਾ ਹੈ।
ਆਯੁਰਵੈਦਿਕ ਜੜੀਆਂ ਬੂਟੀਆਂ ਨੂੰ ਕੁੱਟ ਕੇ ਤੇ ਅਸੀਂ ਤਿਆਰ ਕੀਤੀ ਹੈ ਦਵਾਈ, ਤੇ ਇਹਦਾ ਜਿਹੜਾ ਅੰਤ ਹੈ ਦਰਦ ਦਾ, ਇਹ ਤੁਰੰਤ ਕਰਨ ਦੇ ਵਿੱਚ ਸਮਰੱਥ ਨੇ। ਤੇ ਆਇਲ ਇਸਤੇਮਾਲ ਕਰਨ ਤੋਂ ਬਾਅਦ ਦਰਦ ਕਹਿੰਦੇ ਨਾ ਵੀ ਢੂੰਡਤੇ ਰਹਿ ਜਾਓਗੇ, ਵੀ ਉਹ ਦਰਦ ਲੱਭਦਾ ਰਹਿ ਜਾਂਦਾ ਵੀ ਦਰਦ ਕਿੱਥੇ ਚਲਾ ਗਿਆ। ਤੁਹਾਨੂੰ ਜਿਹੜੇ ਜ਼ੋਰ ਦਰਦ ਹੋ ਰਹੇ ਨੇ ਉਹ ਤੁਹਾਡੇ ਕਿੰਨੇ ਪੁਰਾਣੇ ਨੇ, ਉਹਦੇ ਹਿਸਾਬ ਨਾਲ ਤੁਹਾਨੂੰ ਕਸਟਮਾਈਜ਼ ਕਰਕੇ ਸਪੈਸ਼ਲ ਡਾਈਟ ਚਾਰਟ ਤੁਹਾਨੂੰ ਭੇਜਿਆ ਜਾਏਗਾ। ਡਾਈਟ ਚਾਰਟ ਫਾਲੋ ਕਰੋਗੇ, ਨੁਸਖਾ ਫਾਲੋ ਕਰੋਗੇ, ਮੇਰੇ ਕੋਲ ਆਉਣ ਦੀ, ਦਵਾਈ ਲੈਣ ਦੀ ਲੋੜ ਨਹੀਂ ਪਏਗੀ।
ਪਾਣੀ 'ਚ ਆਪਣੇ ਪੈਰ ਇਸ ਤਰੀਕੇ ਨਾਲ ਪਾਓ ਤੇ ਆਪਣੇ 13 ਤਰ੍ਹਾਂ ਦੇ ਦਰਦ ਭਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਨੂੰ ਅਸੀਂ ਉਹ ਤਰੀਕਾ, ਉਹ ਢੰਗ ਦੱਸਣ ਵਾਲੇ ਹਾਂ, ਜੇਕਰ ਤੁਸੀਂ ਹਸਪਤਾਲਾਂ ਦੇ ਵਿੱਚ ਜਾ ਜਾ ਕੇ, ਗੋਲੀਆਂ ਖਾ ਖਾ ਕੇ, ਤਰ੍ਹਾਂ ਤਰ੍ਹਾਂ ਦੀਆਂ ਥੈਰੇਪੀਆਂ ਕਰਵਾ ਕਰਵਾ ਕੇ ਆਪਣੇ ਦਰਦ ਭਜਾਉਣ 'ਚ ਅਸਫਲ ਹੋਏ ਹੋ, ਤਾਂ ਅੱਜ ਜਿਹੜਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ, ਉਹਦੇ ਜ਼ਰੀਏ ਮਹਿਜ਼ 5-10 ਰੁਪਏ ਦੇ ਵਿੱਚ ਤੁਸੀਂ ਆਪਣੇ ਸਰੀਰ ਦੇ ਵੱਡੇ ਵੱਡੇ ਦਰਦ ਹੈਗੇ ਨੇ ਉਹ ਘਰ ਦੇ ਵਿੱਚ ਬੈਠ ਕੇ ਹੀ ਅਸੀਂ ਕਹਿ ਲਈਏ ਕਿ ਛੂ ਮੰਤਰ ਕਰ ਸਕਦੇ ਹੋ। ਤੁਸੀਂ ਭੁੱਲ ਜਾਓਗੇ ਕਿ ਦਰਦ ਤੁਹਾਡੇ ਹੋਇਆ ਤਾਂ ਹੋਇਆ ਕਿੱਥੇ ਸੀ, ਹੁੰਦਾ ਤਾਂ ਹੁੰਦਾ ਕਿੱਥੇ ਸੀ। ਇਹ ਸਾਰਾ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰਨ ਲੱਗੇ ਨੇ ਗੋਰਿਆਂ ਦੇ vaid vaid ਹਰਸ਼ਵੀਰ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਨੁਸਖਾ ਹੈ, ਕੀ ਫਾਰਮੂਲਾ, ਬਗੈਰ ਗੋਲੀਆਂ ਤੋਂ, ਬਗੈਰ ਆਪਰੇਸ਼ਨ ਤੋਂ, ਬਗੈਰ ਕਿਸੇ ਚੀਜ਼ ਤੋਂ, ਮਹਿਜ਼ ਪਾਣੀ 'ਚ ਪੈਰ ਪਾ ਕੇ ਅਸੀਂ ਕਿਵੇਂ ਦਰਦ ਭਜਾ ਸਕਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਤੁਹਾਡਾ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪਾਣੀ 'ਚ ਪੈਰ ਪਾਓ, 13 ਤਰ੍ਹਾਂ ਦੇ ਦਰਦ ਭਜਾਓ, ਤੇ ਅੱਜ ਕੱਲ੍ਹ ਦਰਦ ਤੇ ਗੋਲੀ ਖਾਣ ਨਾਲ ਵੀ ਭੱਜਦੇ ਨਹੀਂ ਹੈ ਕਿ ਤੁਸੀਂ ਕਹਿੰਦੇ ਹੋ ਪਾਣੀ 'ਚ ਪੈਰ ਪਾ ਕੇ ਦਰਦ ਭਜਾ ਲਾਂਗੇ ਆਪਾਂ।
ਹਾਂਜੀ, ਬਿਲਕੁਲ। ਦੇਖੋ, ਇਹ ਜਿਹੜਾ ਨੁਸਖਾ ਟੋਟਕਾ ਅੱਜ ਆਪਾਂ ਜਿਹਦੇ ਬਾਰੇ ਗੱਲ ਕਰ ਰਹੇ ਹਾਂ, ਇਹ ਸੁਣਨ ਨੂੰ ਤੁਹਾਨੂੰ ਹੈਰਾਨ ਕਰਨ ਵਾਲਾ ਲੱਗਦਾ ਹੋਏਗਾ, ਪਰ ਇਹਦੇ ਵਿੱਚ ਵਾਕਈ ਹੀ ਆਪਾਂ ਇਸ ਚੀਜ਼ ਤੋਂ ਰਿਜ਼ਲਟ ਲਏ ਹੋਏ ਨੇ। ਬਹੁਤ ਸਾਰੇ ਮੇਰੇ ਮਰੀਜ਼ਾਂ ਨੇ, ਮੇਰੇ ਪੇਸ਼ੈਂਟਾਂ ਨੇ ਇਹ ਨੁਸਖਾ ਇਸਤੇਮਾਲ ਕੀਤਾ ਤੇ ਇਹਦੇ ਬੜੇ ਅਮੇਜ਼ਿੰਗ ਰਿਜ਼ਲਟ ਆਏ ਨੇ।
ਜੀ ਠੀਕ ਹੈ,
ਹੁਣ ਦਰਦ ਹੁੰਦਾ ਕਿਉਂ ਹੈ? ਆਹ ਦੇਖੋ ਫਰੂਕੀ ਸਾਹਿਬ, ਤੁਹਾਨੂੰ ਇੱਕ ਐਗਜ਼ਾਮਪਲ ਲਾਈਵ ਕਰਕੇ ਦਿਖਾਨਾ ਵਾਂ। ਆਹ ਤੁਹਾਨੂੰ ਚੁੰਡੀ ਵੱਢੀ ਹੈ, ਤੁਹਾਡੇ ਦਰਦ ਹੋਇਆ?
ਹਾਂਜੀ ਬਿਲਕੁਲ ਹੋਇਆ ਜੀ।
ਕਿੰਨਾ ਹੋਇਆ? ਕਾਫੀ ਹੋਇਆ ਨਾ?
ਜਿਸ ਹਿਸਾਬ ਸਿਰ ਤੁਸੀਂ ਚੁੰਡੀ ਵੱਢੀ, ਕੋਈ ਹੋਰ ਹੁੰਦਾ ਚੀਕ ਮਾਰਦਾ।
ਹਾਂਜੀ ਹਾਂਜੀ। ਜੇ ਤੁਹਾਨੂੰ ਚੁੰਡੀ ਵੱਢੀ ਤੇ ਦਰਦ ਹੁੰਦਾ ਪਿਆ, it means ਵੀ ਉੱਥੇ ਜਿਹੜਾ ਖੂਨ ਦਾ ਪ੍ਰੈਸ਼ਰ ਹੈ ਉਹ ਰੁਕਿਆ।
ਹਾਂਜੀ ਠੀਕ ਹੈ,
ਠੀਕ ਹੈ, ਜਿੱਦਾਂ ਚੁੰਡੀ ਵੱਢੀ ਤੇ ਸਾਨੂੰ ਦਰਦ ਹੁੰਦਾ, ਸੇਮ ਇੱਦਾਂ ਹੀ ਜਦੋਂ ਸਾਡਾ ਬਲੱਡ ਦਾ ਫਲੋ ਕਿਤੇ ਵੀ ਡਿਸਟਰਬ ਹੁੰਦਾ, ਜਿੱਥੇ ਕੋਈ ਗੰਢ ਵੱਜ ਜਾਂਦੀ ਹੈ ਜਾਂ ਖੂਨ ਦੀ ਬ੍ਰੇਕ ਲੱਗਦੀ ਹੈ, ਉੱਥੇ ਦਰਦ ਹੋਣਾ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ ਠੀਕ ਹੈ,
ਜਿੱਥੇ ਬਲੱਡ ਦਾ ਫਲੋ ਘੱਟ ਜਾਂਦਾ, ਨਾਲਾਂ ਦੇ ਵਿੱਚ ਸਟਿਫਨੈਸ ਆ ਜਾਂਦੀ ਹੈ, ਨਾਲ ਹੀ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡੀ ਬਾਡੀ ਦੇ ਵਿੱਚ ਟੋਟਲ 13 ਪ੍ਰੈਸ਼ਰ ਪੁਆਇੰਟ ਨੇ ਜਿਹੜੇ ਤੁਹਾਡੇ ਪੈਰਾਂ ਦੇ ਨਾਲ ਜੁੜੇ ਹੋਏ ਨੇ।
ਕੀ ਬਾਤ ਹੈ
ਉਹ 13 ਤਰ੍ਹਾਂ ਦੀਆਂ ਜਿਹੜੀਆਂ ਦਰਦਾਂ ਹੁੰਦੀਆਂ ਨੇ, ਆਪਾਂ ਨੂੰ ਦਰਦਾਂ ਦਾ ਸਾਰਾ ਤੁਹਾਨੂੰ ਐਗਜ਼ਾਮਪਲ ਤੁਹਾਨੂੰ ਸੈੱਟ ਕਰਕੇ ਦਿਖਾ ਦਿੰਦਾ ਵਾਂ। ਆਹ ਦੇਖੋ, ਆਹ ਦਰਦਾਂ ਦਾ ਐਗਜ਼ਾਮਪਲ ਹੈ ਜੀ।
ਜੀ, ਜੀ
ਆਹ 13 ਤਰ੍ਹਾਂ ਦਾ ਦਰਦ ਹੁੰਦਾ।
ਠੀਕ ਹੈ,
ਠੀਕ ਹੈ, ਅੱਜ ਆਪਾਂ ਇੱਕ ਤਰ੍ਹਾਂ ਦੇ ਦਰਦ ਦੀ ਗੱਲ ਨਹੀਂ ਕਰਾਂਗੇ, ਦੋ ਤਰ੍ਹਾਂ ਦੇ ਦਰਦ ਦੀ ਗੱਲ ਨਹੀਂ ਕਰਾਂਗੇ, 13 ਕਾਰਨਾਂ ਕਰਕੇ ਜਿਹੜੇ ਤੁਹਾਡੇ ਪੈਰਾਂ ਦੇ ਤੋਂ ਸ਼ੁਰੂ ਹੁੰਦਾ ਦਰਦ, ਉਹ ਜਾਂਦਾ ਤੁਹਾਡੇ ਪਹਿਲਾਂ ਗਿੱਟਿਆਂ ਤੱਕ ਜਾਂਦਾ, ਫਿਰ ਗੋਡਿਆਂ ਤੱਕ ਜਾਂਦਾ, ਫਿਰ ਪੱਟਾਂ ਤੱਕ ਜਾਂਦਾ, ਫਿਰ ਲੱਕ ਤੱਕ ਜਾਂਦਾ।
ਪਹੁੰਚ ਜਾਂਦਾ ਜੀ,
ਸੋ ਆਪਾਂ ਜੋ ਜਿੱਥੋਂ ਸ਼ੁਰੂ ਹੁੰਦਾ ਪਿਆ ਜਿਹੜਾ ਮੂਲ ਹੈ, ਜੇ ਉੱਥੇ ਬ੍ਰੇਕ ਲਾ ਦਈਏ ਤੇ ਆਪਣਾ ਦਰਦ ਹੋਣਾ ਆਟੋਮੈਟਿਕਲੀ ਬੰਦ ਹੋ ਜਾਏਗਾ।
ਠੀਕ ਹੈ,
ਅੱਜ ਤੁਹਾਨੂੰ ਨੁਸਖਾ ਟੋਟਕਾ ਫਾਰਮੂਲਾ ਇੱਦਾਂ ਦਾ ਦਵਾਂਗੇ ਜਿਹਦੇ ਨਾਲ ਤੁਹਾਡੀਆਂ ਦਰਦਾਂ ਛੂ ਮੰਤਰ ਹੋ ਜਾਣਗੀਆਂ ਤੇ ਪ੍ਰੈਕਟੀਕਲੀ ਆਪਣੇ ਸਟਾਫ ਤੇ ਤੁਹਾਨੂੰ ਇਹ ਕਰਕੇ ਦਿਖਾਉਂਦੇ ਆ ਕਿ ਇਹ ਦਰਦ ਦੀ ਜਿਹੜੀ ਸੈੱਟ ਕਿੱਦਾਂ ਕਰਨਾ, ਇਹ ਨੁਸਖੇ ਫਾਰਮੂਲੇ ਨੂੰ ਤੁਸੀਂ ਆਪ ਕਿੱਦਾਂ ਇਹਨੂੰ ਘਰ ਕਰ ਸਕਦੇ ਹੋ। ਬੜਾ ਆਸਾਨ ਹੈ, ਤੁਹਾਨੂੰ ਵਿਧੀਵਰ ਤੁਹਾਨੂੰ ਸਭ ਕੁਝ ਕਰਕੇ ਦਿਖਾਉਂਦੇ ਆ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅਸੀਂ ਪਾਣੀ 'ਚ ਪੈਰ ਪਾਵਾਂਗੇ ਤੇ ਤੁਹਾਡੀ ਜਿਹੜੀ ਪਿੱਠ ਦਰਦ ਹੈਗੀ ਠੀਕ ਹੋ ਜੂ, ਅਸੀਂ ਪਾਣੀ 'ਚ ਪੈਰ ਪਾਵਾਂਗੇ ਤੁਹਾਡਾ ਕਮਰ ਦਰਦ ਠੀਕ ਹੋ ਜੂ, ਅਸੀਂ ਪਾਣੀ 'ਚ ਪੈਰ ਪਾਵਾਂਗੇ ਜਿਹੜੀਆਂ ਤੁਹਾਡੀਆਂ ਪਿੰਨਣੀਆਂ ਹੈਗੀਆਂ ਨੇ ਉਹ ਸਖਤ ਹੋਈਆਂ ਹੋਈਆਂ ਨੇ ਉਹ ਨਰਮ ਹੋ ਜਾਣਗੀਆਂ, ਅਸੀਂ ਪਾਣੀ 'ਚ ਪੈਰ ਪਾਵਾਂਗੇ ਤੁਹਾਡਾ ਜਿਹੜਾ ਦਿਮਾਗ ਹੈਗਾ ਉਹ ਰਿਲੈਕਸ ਹੋ ਜੂ, ਅਸੀਂ ਪਾਣੀ 'ਚ ਪੈਰ ਪਾਵਾਂਗੇ ਜਿਹੜਾ ਤੁਹਾਨੂੰ ਹਲਕਾ ਫੁਲਕਾ ਥਕਾਵਟ ਹੈ, ਟੈਨਸ਼ਨ ਹੈ, ਨੀਂਦ ਘੱਟ ਆਉਂਦੀ ਹੈ, ਉਹ ਤੁਹਾਡੀ ਠੀਕ ਹੋ ਜੂ।
ਹਾਂਜੀ ਜੀ, ਹਾਂਜੀ ਹਾਂਜੀ।
ਇਸ ਤਰ੍ਹਾਂ ਦਾ ਕਿਵੇਂ ਡਾਕਟਰ ਸਾਹਿਬ, ਪਹਿਲਾਂ ਸਾਨੂੰ ਇਹ ਸਮਝਾਓ ਥੋੜ੍ਹਾ ਜਿਹਾ।
ਦੋ ਚੀਜ਼ਾਂ ਤੁਸੀਂ ਵਿੱਚੋਂ ਮਿਸ ਕਰ ਗਏ। ਇੱਕ ਪੈਰਾਂ ਦੇ ਵਿੱਚ ਕੀੜੀਆਂ ਲੜਦੀਆਂ, ਰਾਤ ਨੂੰ ਸੌਣ ਵੇਲੇ ਪੈਰਾਂ ਦੇ ਵਿੱਚ ਜਿਹੜੀਆਂ ਕੀੜੀਆਂ ਲੜਦੀਆਂ, ਪੈਰਾਂ ਦਾ ਸੁੰਨਪਨ, ਪੈਰਾਂ ਨੂੰ ਲੋੜ ਤੋਂ ਵੱਧ ਠੰਡ ਲੱਗਦੀ, ਉਹ ਵੀ ਠੀਕ ਹੋਣਾ। ਤੇ ਸਭ ਤੋਂ ਜ਼ਰੂਰੀ ਚੀਜ਼ ਜਿਹੜੀਆਂ ਸਾਡੀਆਂ ਭੈਣਾਂ ਨੂੰ ਬੜੀ ਦਿੱਕਤ ਆਉਂਦੀ ਹੈ ਸਰਦੀਆਂ 'ਚ ਸਪੈਸ਼ਲੀ, ਵੀ ਜਿਹੜੀਆਂ ਅੱਡੀਆਂ ਦਾ ਮਾਸ ਫਟ ਜਾਂਦਾ, ਅੱਡੀਆਂ 'ਚ ਕਰੈਕ ਆਉਂਦੇ ਨੇ, ਪੈਰ ਦੇਖਣ ਨੂੰ ਸੋਹਣੇ ਨਹੀਂ ਲੱਗਦੇ, ਉਹ ਵੀ ਮਸਲਾ ਤੁਹਾਡਾ ਹੱਲ ਹੋਏਗਾ। ਪੈਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਤੁਹਾਡੀ ਕੋਈ ਇਨਫੈਕਸ਼ਨ ਹੈ, ਪੈਰਾਂ ਦੇ ਵਿੱਚੋਂ ਬਦਬੂ ਆਉਂਦੀ ਹੈ, ਉਹ ਵੀ ਤੁਹਾਡੀ ਦੂਰ ਹੋਏਗੀ। ਸੋ ਇਹਦੇ ਮਲਟੀਪਲ ਫਾਇਦੇ ਨੇ। ਇੱਕ ਵਾਰੀ ਨੁਸਖਾ ਫਾਰਮੂਲਾ ਨੋਟ ਕਰ ਲਓ, ਇਹਨੂੰ ਜ਼ਰੂਰ ਇੱਕ ਵਾਰੀ ਅਪਣਾ ਕੇ ਦੇਖੋ ਮੇਰੇ ਕਹਿਣ ਤੇ। ਜਿੰਨੇ ਤਰ੍ਹਾਂ ਦੀ ਦਰਦ ਏ ਤੁਹਾਡੀ, ਜਿਹੜੀ ਮੇਨ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਏ ਜਿਹੜੀ ਕਿ ਦੱਸਣ ਵਾਲੀ ਏ ਕਿ ਤੁਹਾਡਾ ਸਰਟੀਕਾ, ਜਿਹਨਾਂ ਨੂੰ ਸਰਟੀਕਾ ਪੇਨ ਹੈਗੀ ਹੈ ਨਾ, ਸਰਟੀਕਾ ਵਾਲੇ ਨੂੰ ਵੀ ਇਹਦੇ 'ਚ ਬਹੁਤ ਜ਼ਿਆਦਾ ਰਿਲੀਫ ਮਿਲੇਗਾ ਜੀ। ਹਾਂਜੀ।
ਅੱਛਾ ਡਾਕਟਰ ਸਾਹਿਬ, ਹੁਣ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਹੈ ਕਿ ਜਿੱਥੇ ਜਿੱਥੇ ਖੂਨ ਦੇ ਫਲੋ ਨੂੰ ਚੱਲਣ 'ਚ ਇਸ਼ੂ ਆਉਂਦਾ ਹੈ, ਦਿੱਕਤ ਆਉਂਦੀ ਹੈ, ਪ੍ਰੋਬਲਮ ਉੱਥੇ ਆਉਂਦੀ ਹੈ, ਤੇ ਇਹ ਫਿਰ ਬਲੱਡ ਫਲੋ ਨੂੰ ਪੈਰ ਪਾਣੀ 'ਚ ਪਾ ਕੇ ਕਿਵੇਂ ਨਿਯਮਤ ਕਰ ਸਕਦੇ ਹਾਂ ਅਸੀਂ?
ਦੇਖੋ, ਇਹਦੇ ਵਿੱਚ ਅਸੀਂ ਦੋ ਚੀਜ਼ਾਂ ਪਾਣੀਆਂ ਨੇ। ਇੱਕ ਤੇ ਜਿਹੜਾ ਪੂਜਾ ਦੀ ਜਿਸ ਸਮੱਗਰੀ ਮਿਲਦੀ, ਉੱਥੋਂ ਮਿਲਦੀ ਹੈ ਕਪੂਰ। ਕਪੂਰ ਆਪਾਂ ਰਿਫਾਈਨਡ ਨਹੀਂ ਲੈਣੀ, ਜਿਹ 'ਚ ਗੋਲੀਆਂ ਟਾਈਪ ਹੁੰਦਾ ਨਾ, ਉਹ ਨਹੀਂ ਲੈਣੀ, ਆਪਾਂ ਲੈਣੀ ਹੈ ਭੀਮਸੈਨ ਕਪੂਰ। ਭੀਮਸੈਨ ਕਪੂਰ ਦੇ ਵਿੱਚ ਇਦਾਂ ਦੇ ਐਂਟੀਆਕਸੀਡੈਂਟ ਹੁੰਦੇ ਨੇ, ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨਾਲ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਜਿਹੜੀ ਹੈ, ਨਰਵ ਬਲੋਕੇਜ ਦੀ ਗੱਲ ਕਰ ਰਹੇ ਹਾਂ, ਕੋਈ ਵੀ ਨਾੜ ਤੁਹਾਡੀ ਬਲੋਕ ਹੋਈ ਹੈ ਜਿਹਦੇ ਵਿੱਚੋਂ ਖੂਨ ਦਾ ਦੌਰਾ ਪ੍ਰੋਪਰ ਨਹੀਂ ਜਾ ਰਿਹਾ ਜਾਂ ਖੂਨ ਦਾ ਦੌਰਾ ਬੰਦ ਹੋ ਗਿਆ, ਉਹਨੂੰ ਵੀ ਚਲਾਉਣ ਦੀ ਸਮਰੱਥਾ ਰੱਖਦੀ ਹੈ। ਇਹ ਹੁੰਦੀ ਹੈ ਭੀਮਸੈਨੀ ਕਪੂਰ।
ਜੀ, ਇਹਦਾ ਕੀ ਕਰਨਾ ਜੀ?
ਭੀਮਸੈਨੀ ਕਪੂਰ ਨੂੰ ਕੁੱਟ ਕੇ ਪਾਊਡਰ ਬਣਾ ਲੈਣਾ ਆਪਾਂ, ਪਾਊਡਰ ਬਣਾ ਕੇ ਚੂਰਾ ਪਾ ਲੈਣਾ। ਇਹਦੇ ਨਾਲ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ, ਉਹ ਹੈਗਾ ਜੀ ਨਿੰਬੂ ਦਾ ਰਸ। ਆਹ ਦੇਖੋ, ਅਸੀਂ ਸਮਾਂ ਬਚਾਉਣ ਲਈ।
ਕਰਵਾਏਗਾ ਬਸ ਜੀ ਦਰਦਾਂ ਦੀ?
ਬਿਲਕੁਲ ਜੀ, ਬਿਲਕੁਲ ਕਰਾਏਗਾ ਜੀ। ਇਹ ਦੋਨੋਂ ਚੀਜ਼ਾਂ ਨੂੰ ਜਦੋਂ ਆਪਸ 'ਚ ਮਿਲਾ ਦੇਣਾ, ਤੇ ਇਦਾਂ ਦਾ ਇੱਕ ਆਯੁਰਵੈਦਿਕ ਸੁਮੇਲ ਬਣਦਾ, ਇੰਨਾ ਇੱਕ ਕੁਦਰਤੀ ਸੁਮੇਲ ਬਣੇਗਾ ਜਿਹਦੇ ਨਾਲ ਤੁਹਾਡੀਆਂ ਦਰਦਾਂ ਤੇ ਛੂ ਮੰਤਰ ਹੋਣਗੀਆਂ ਹੋਣਗੀਆਂ।
ਠੀਕ ਹੈ ਜੀ,
ਬਾਕੀ ਜਿਹੜੇ 8-10 ਫਾਇਦੇ ਫਰੂਕੀ ਸਾਹਿਬ ਨੇ ਗਿਣਾਏ ਨੇ ਉਹ ਵੀ ਤੁਹਾਨੂੰ ਮਿਲਣਗੇ ਤੇ ਸਾਰਾ ਕੁਝ ਮਿਲੇਗਾ ਬਿਨਾਂ ਡਾਕਟਰ ਦੇ ਕੋਲ ਜਾਇਆ, ਬਿਨਾਂ ਕਿਸੇ ਡਾਕਟਰ ਨੂੰ ਪੈਸੇ ਦਿੱਤਿਆਂ, ਬਿਨਾਂ ਕਿਸੇ ਐਕਸਰੇ ਕਰਾਇਆ ਤੇ ਬਿਨਾਂ ਘਰ ਚੋਂ ਬਾਹਰ ਜਾਣ, ਘਰ ਦੇ ਅੰਦਰ ਹੀ ਤੁਹਾਨੂੰ ਇਹ ਚੀਜ਼ਾਂ ਮਿਲ ਜਾਣਗੀਆਂ ਤੇ ਘਰ 'ਚ ਬੈਠੇ ਬੈਠੇ ਤੁਹਾਡਾ ਜਿਹੜਾ ਦਰਦ ਏ ਉਹਦਾ ਅੰਤ ਹੋ ਜਾਏਗਾ, ਉਹ ਵੀ ਤੁਰੰਤ।
ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਅਸੀਂ ਸਮਝਾਂਗੇ ਨੁਸਖਾ ਫਾਰਮੂਲਾ ਇਸਤੇਮਾਲ ਕਿਵੇਂ ਕਰਨਾ ਹੈ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਕਿ ਜਿਹੜਾ ਇਸ ਤਰ੍ਹਾਂ ਦੇ ਨੁਸਖੇ ਹੈਗੇ ਨੇ, ਫਾਰਮੂਲੇਸ਼ਨ ਹੈਗੀ ਹੈ ਜਾਂ ਇਹ ਟੋਟਕੇ ਨੁਸਖੇ ਬਹੁਤ ਲੋਕ ਕਈ ਵਾਰ ਅਪਣਾ ਲੈਂਦੇ ਨੇ, ਉਹਨਾਂ ਨੂੰ ਫਰਕ ਨਹੀਂ ਜੀ ਪੈਂਦਾ, ਤੇ ਉਹ ਫਰਕ ਨਾ ਪੈਣ ਦਾ ਕੀ ਕਾਰਨ ਹੁੰਦਾ ਤੇ ਫਿਰ ਉਹਨਾਂ ਦਾ ਹੱਲ ਹੈਗਾ, ਤੁਸੀਂ ਕਿਵੇਂ ਕਰਦੇ ਹੋ?
ਹੱਲ ਬਿਲਕੁਲ ਹੈਗਾ ਜੀ। ਸਾਡੇ ਤੋਂ ਆਯੁਰਵੈਦਿਕ ਜੜੀਆਂ ਬੂਟੀਆਂ ਇਦਾਂ ਦੀਆਂ ਹੈਗੀਆਂ ਨੇ ਜਿਹੜੀਆਂ ਕਿ ਦਰਦ ਨੂੰ ਬਿਲਕੁਲ ਖਤਮ ਕਰਨ ਦੇ ਵਿੱਚ ਸਮਰੱਥ ਨੇ। ਉਹ ਆਯੁਰਵੈਦਿਕ ਜੜੀਆਂ ਬੂਟੀਆਂ ਨੂੰ ਕੁੱਟ ਕੇ ਤੇ ਅਸੀਂ ਤਿਆਰ ਕੀਤੀ ਹੈ ਦਵਾਈ। ਦਵਾਈ ਇਦਾਂ ਦਾ ਆਯੁਰਵੈਦਿਕ ਸੁਮੇਲ ਹੈ ਜਿੱਦਾਂ ਦਾ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ, ਨਾ ਤੁਹਾਡੇ ਲੀਵਰ ਨੂੰ, ਨਾ ਤੁਹਾਡੀਆਂ ਕਿਡਨੀਆਂ ਨੂੰ, ਨਾ ਤੁਹਾਡੇ ਕਿਸੇ ਹੋਰ ਔਰਗਨ ਨੂੰ। ਤੇ ਇਹਦਾ ਜਿਹੜਾ ਅੰਤ ਹੈ ਦਰਦ ਦਾ, ਇਹ ਤੁਰੰਤ ਕਰਨ ਦੇ ਵਿੱਚ ਸਮਰੱਥ ਨੇ।
ਤੇ ਇੱਕ ਆਪਾਂ ਆਯੁਰਵੈਦਿਕ ਆਇਲ ਬਣਾਇਆ, ਜਿਹੜਾ ਵੀ ਬੰਦਾ ਇਹ ਆਇਲ ਇਸਤੇਮਾਲ ਕਰ ਲੇ ਤੇ ਆਇਲ ਇਸਤੇਮਾਲ ਕਰਨ ਤੋਂ ਬਾਅਦ ਦਰਦ ਕਹਿੰਦੇ ਨਾ ਵੀ ਢੂੰਡਤੇ ਰਹਿ ਜਾਓਗੇ, ਵੀ ਉਹ ਦਰਦ ਲੱਭਦਾ ਰਹਿ ਜਾਂਦਾ ਵੀ ਦਰਦ ਕਿੱਥੇ ਚਲਾ ਗਿਆ, ਦਰਦ ਦਾ ਨਾਮੋ ਨਿਸ਼ਾਨ ਤੱਕ ਖਤਮ ਹੋ ਜਾਂਦਾ ਬਿਲਕੁਲ।
ਜੀ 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 ਜੀ, ਕੀ ਬਾਤ ਹੈ।
ਹਾਂਜੀ,
ਮਤਲਬ ਹਮੇਸ਼ਾ ਹਮੇਸ਼ਾ ਇਹ ਤਾਂ ਨਹੀਂ ਹੈਗਾ ਵੀ ਜਦੋਂ ਜਿਸ ਤਰ੍ਹਾਂ ਦੀ ਅਸੀਂ ਹੋਰ ਪੇਨ ਕਿਲਰਸ ਖਾਂਦੇ ਹਾਂ, ਜਦੋਂ ਤੱਕ ਉਹਨਾਂ ਦਾ ਅਸਰ ਰਹਿੰਦਾ ਹੈ ਉਦੋਂ ਤੱਕ ਤਾਂ ਦਰਦ ਠੀਕ ਹੈ ਤੇ ਪੇਨ ਕਿਲਰ ਦਾ ਅਸਰ ਖਤਮ, ਦਰਦ ਸ਼ੁਰੂ, ਇਹ ਤਾਂ ਨਹੀਂ ਹੋਏਗਾ ਜੀ?
ਸਾਡੇ ਕੋਲ ਨਾ ਮਾਤਾ ਜੀ ਆਏ ਸੀ ਇੱਕ ਕੈਨੇਡਾ ਤੋਂ, ਸਪੈਸ਼ਲ ਆਏ ਸੀ।
ਜੀ, ਠੀਕ ਹੈ ਜੀ,
ਉਹਨਾਂ ਦੇ ਕੋਈ ਗੁਆਂਢੀ ਸੀ, ਉਹਨਾਂ ਨੂੰ ਫਰਕ ਨਹੀਂ ਸੀ ਪੈਂਦਾ ਕਿਤੋਂ, ਉਹਨਾਂ ਨੇ ਇਲਾਜ ਕਰਾਇਆ, ਉਹਨਾਂ ਨੇ ਫਿਰ ਮਾਤਾ ਜੀ ਨੂੰ ਸਾਡੇ ਕੋਲ ਭੇਜਿਆ। ਮਾਤਾ ਜੀ ਬੜੀ ਆਸ ਉਮੀਦ ਲੈ ਕੇ ਆਏ, ਉਹਨਾਂ ਨੇ ਗੋਡੇ ਚੇਂਜ ਕਰਾਉਣ ਦੀ ਅਪੁਆਇੰਟਮੈਂਟ ਲਈ ਹੋਈ ਸੀਗੀ ਦਰਦਾਂ ਕਰਕੇ, ਬਿਲਕੁਲ ਜੀ ਦਰਦਾਂ ਕਰਕੇ।
ਠੀਕ ਹੈ, ਦਰਦਾਂ ਕਰਕੇ।
ਤੇ ਮਹਾਰਾਜ ਦਾ ਓਟ ਆਸਰਾ ਲੈ ਕੇ ਜਦੋਂ ਅਸੀਂ ਉਹਨਾਂ ਦਾ ਟਰੀਟਮੈਂਟ ਸ਼ੁਰੂ ਕੀਤਾ ਤੇ ਮੈਂ ਕਿਹਾ ਮਾਤਾ ਸਵੇਰੇ ਉੱਠ ਕੇ ਗੁਰਦੁਆਰੇ ਜਾਣਾ ਸ਼ੁਰੂ ਕਰ ਦੋਗੇ ਤੁਸੀਂ ਥੋੜ੍ਹੇ ਦਿਨਾਂ 'ਚ।
ਕੀ ਬਾਤ,
ਜਦੋਂ ਤੱਕ ਉਹਨਾਂ ਨੂੰ ਫੋਨ ਆਇਆ ਦੂਜੇ ਡਾਕਟਰ ਦਾ, ਗੋਰੇ ਡਾਕਟਰ ਦਾ, ਵੀ ਮਾਤਾ ਤੇਰਾ ਨੰਬਰ ਆ ਗਿਆ ਵੀ ਆ ਕੇ ਗੋਡੇ ਚੇਂਜ ਕਰਾ ਲਾ। ਉਹ ਕਹਿੰਦੇ ਮੈਂ ਤਾਂ ਸਵੇਰੇ ਉੱਠ ਕੇ ਗੁਰਦੁਆਰੇ ਜਾਂਦੀ ਹਾਂ, 4 ਕਿਲੋਮੀਟਰ, 4 ਕਿਲੋਮੀਟਰ ਜਾਣ ਤੇ 4 ਕਿਲੋਮੀਟਰ ਆਉਣ, ਮਾਤਾ ਬਿਲਕੁਲ ਫਿੱਟ ਹੈ ਇਸ ਵੇਲੇ।
ਕੀ ਬਾਤ। ਜੀ ਜੀ, ਇਹੀ ਥੈਰੇਪੀ ਦੱਸੀ ਸੀ ਉਹਨਾਂ ਨੂੰ?
ਬਿਲਕੁਲ ਜੀ ਬਿਲਕੁਲ ਇਹੀ ਥੈਰੇਪੀ ਦੱਸੀ ਸੀਗੀ, ਪਲੱਸ ਨਾਲ ਉਹਨਾਂ ਨੂੰ ਆਪਣਾ ਤੇਲ ਵੀ ਦਿੱਤਾ ਸੀ, ਨਾਲ ਥੋੜ੍ਹੀ ਬਹੁਤੀ ਦਵਾਈ ਵੀ ਦਿੱਤੀ ਸੀ। ਬਟ ਇਹ ਥੈਰੇਪੀ ਉਹਨਾਂ ਨੇ ਹੁਣ ਵੀ ਨਹੀਂ ਛੱਡੀ, ਉਹ ਹਜੇ ਵੀ ਕਰ ਰਹੇ ਨੇ।
ਠੀਕ ਹੈ
ਕਹਿੰਦੇ ਮੈਨੂੰ ਆਨੰਦ ਬਹੁਤ ਆਉਂਦਾ ਬੇਟਾ, ਮੈਨੂੰ ਰਾਤੀ ਨੀਂਦ ਬੜੀ ਵਧੀਆ ਆਉਂਦੀ ਹੈ, ਮੈਨੂੰ ਹੋਰ ਬੜੇ ਫਾਇਦੇ ਨੇ। ਸੋ ਇਹ ਜਿਹੜੀ ਥੈਰੇਪੀ ਤੁਸੀਂ ਕਰੋਗੇ, ਤੁਹਾਡੀ ਏਜ ਜਿੰਨੀ ਮਰਜ਼ੀ ਹੋ ਜੇ, ਪਰ ਇਹਦਾ ਤੁਹਾਨੂੰ ਆਨੰਦ ਜਿਹੜਾ ਤੁਹਾਨੂੰ ਇਹਦਾ ਬੈਨੀਫਿਟ ਮਿਲਣਾ, ਉਹ ਤੁਹਾਨੂੰ ਮਿਲਣਾ ਹੀ ਮਿਲਣਾ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਤੇ ਸਾਡੇ ਨਾਲ ਤਜਰਬੇ ਮਾਤਾ ਜੀ ਦੇ ਸਾਂਝੇ ਕਰਨ ਵਾਸਤੇ। ਪਰ ਹੁਣ ਸਾਨੂੰ ਦੱਸੋ ਵੀ ਇਹਦਾ ਇਸਤੇਮਾਲ ਹੈਗਾ ਉਹ ਕਿਵੇਂ ਕਰਨਾ?
ਦੇਖੋ ਜੀ, ਇਸਤੇਮਾਲ ਕਰਨ ਲਈ ਬਹੁਤ ਸੌਖਾ ਤਰੀਕਾ ਹੈਗਾ। ਇਹ ਹੈਗੀ ਹੈ ਜੀ ਭੀਮ ਸੈਨੀ, ਭੀਮ ਸੈਨੀ ਕਹਿ ਕੇ ਲੈਣੀ ਹੈ ਆਪਾਂ, ਭੀਮ ਸੈਨੀ ਕਪੂਰ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਨੂੰ ਪੂਜਾ ਵਾਲੀਆਂ ਦੁਕਾਨਾਂ ਤੋਂ ਆਰਾਮ ਨਾਲ ਮਿਲ ਜੇਗੀ।
ਠੀਕ ਹੈ ਜੀ,
ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਪਾਊਡਰ ਫਾਰਮ 'ਚ ਕਰ ਲੈਣਾ, ਭਾਵੇਂ ਮਿਕਸੀ 'ਚ ਕਰ ਲਓ, ਭਾਵੇਂ ਹੱਥ ਨਾਲ ਕੁੱਟਣ ਵਾਲੇ ਸਿਸਟਮ ਨਾਲ ਕਰ ਲਓ।
ਠੀਕ ਹੈ,
ਇਹ ਅਸੀਂ 2 ਚਮਚੇ ਲੈਣੀ ਹੈ ਜੀ, ਇੱਕ ਚਮਚਾ ਆਪਾਂ ਪਾ ਲਿਆ ਜੀ ਗਰਮ ਪਾਣੀ 'ਚ। ਦੇਖੋ ਇਹ ਪਾਣੀ ਇੰਨਾ ਗਰਮ ਚਾਹੀਦਾ ਵੀ ਨਾ ਤੁਹਾਡੇ ਪੈਰ ਸੜਨ ਤੇ ਜਾਂ ਨਾ ਬਿਲਕੁਲ ਠੰਡਾ ਹੋਏ, ਨੋਰਮਲ ਜਿਹਾ ਜਿੰਨਾ ਤੁਸੀਂ ਜਰ ਲਓ, ਜਿੰਨਾ ਕੁ ਅਸੀਂ ਨੋਰਮਲੀ ਗਰਮ ਪਾਣੀ ਨਾਲ ਨਹਾਉਂਦੇ ਹਾਂ ਉਹਨਾਂ ਕੁ ਗਰਮ ਪਾਣੀ।
ਠੀਕ ਹੈ ਜੀ। ਇਹ ਪਾਣੀ ਕਿੰਨਾ ਕੁ ਗਰਮ ਚਾਹੀਦਾ ਜੀ ਡਾਕਟਰ? ਠੀਕ ਹੈ, ਠੀਕ ਹੈ, ਠੀਕ ਹੈ,
2 ਚਮਚੇ ਆਪਾਂ ਇਹਦੀ ਪਾ ਲਏ ਆ ਜੀ, ਤੇ ਇੱਕ ਆਪਾਂ ਪਾ ਲਿਆ ਜੀ ਇੱਕ ਨਿੰਬੂ ਦਾ ਪੂਰੇ ਦਾ ਰਸ।
ਠੀਕ ਹੈ, ਠੀਕ ਹੈ,
ਆਹ ਦੇਖੋ, ਇੱਕ ਨਿੰਬੂ ਲੈਣਾ, ਇੱਕ ਨਿੰਬੂ ਦਾ ਨਾ ਪੂਰਾ ਰਸ ਪਾ ਲੈਣਾ, ਜਾਂ ਤੁਸੀਂ ਲਾ ਲਓ ਵੱਧ ਤੋਂ ਵੱਧ 3 ਚਮਚੇ ਜਿਹੜਾ ਨਿੰਬੂ ਦਾ ਰਸ ਹੋ ਗਿਆ।
ਠੀਕ ਹੋ ਗਿਆ,
ਇਹ ਦੋਨਾਂ ਚੀਜ਼ਾਂ ਦਾ ਜਿਹੜਾ ਸੁਮੇਲ ਏ, ਇਹਨੇ ਕਮਾਲ ਕਰ ਦੇਣੀ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਅਪ ਕਰ ਲੈਣਾ ਜਰਾ ਪਾਣੀ ਨੂੰ।
ਠੀਕ ਹੈ ਜੀ ਜੀ।
ਆਹ ਦੇਖੋ ਜੀ, ਇਹਨੂੰ ਇਹਦੇ ਨਾਲ ਮਿਕਸ ਕਰ ਲਓ। ਇਹ ਆਹ ਲਓ ਜੀ, ਨੁਸਖਾ ਫਾਰਮੂਲਾ ਬਣ ਕੇ ਤਿਆਰ। ਤੇ ਹੁਣ ਮੈਂ ਆਪਣੇ ਇਹਦੇ ਵਿੱਚ ਹੁਣ ਤੁਸੀਂ ਪੈਰ ਪਾਓਗੇ, ਇੱਕਦਮ ਤੁਹਾਨੂੰ ਇਦਾਂ ਦਾ ਫੀਲ ਹੋਏਗਾ, ਤੁਹਾਨੂੰ ਜਿੱਦਾਂ ਝਟਕਾ ਜਿਹਾ ਲੱਗਦਾ। ਜਦੋਂ ਝਟਕਾ ਲੱਗੇ, ਸਮਝੋ ਤੁਹਾਡੇ ਪੈਰਾਂ ਦੇ ਵਿੱਚ ਇੱਕ ਅਜੀਬ ਜੀ ਸੈਂਸੇਸ਼ਨ ਹੋ ਜੇ, ਤੇ ਸਮਝੋ ਨੁਸਖਾ ਫਾਰਮੂਲਾ ਆਪਣਾ ਕੰਮ ਕਰ ਰਿਹਾ।
ਅੱਛਾ, ਮਤਲਬ ਡਰਨਾ ਨਹੀਂ ਹੈਗਾ।
ਨਹੀਂ ਜੀ ਨਹੀਂ, ਡਰਨ ਦੀ ਕੋਈ ਲੋੜ ਨਹੀਂ। ਸਮਝੋ ਵੀ ਤੁਹਾਡੇ ਜਿਹੜੇ ਅੰਦਰੋਂ ਜਿਹੜੀਆਂ ਨਸਾਂ ਨੇ, ਜਿਹੜੀਆਂ ਬਲੋਕੇਜ ਏ, ਉਹਨੂੰ ਖੋਲ੍ਹਣਾ ਸ਼ੁਰੂ ਕਰਤਾ ਕੰਮ ਨੁਸਖੇ ਨੇ।
ਅੱਛਾ,
ਤੁਹਾਡਾ ਜਿਹੜਾ ਕੰਮ ਸਟਾਰਟ ਹੋ ਗਿਆ, ਜਿਹੜੀ ਤੁਹਾਡੇ ਚਾਰਜਿੰਗ ਚੱਲਣੀ ਸੀ ਨੁਸਖੇ ਦੀ, ਚਾਰਜਿੰਗ ਸਟਾਰਟ ਹੋ ਗਈ ਤੁਹਾਡੀ।
ਮਤਲਬ ਅਸੀਂ ਇਹ ਕਹਿ ਲਈਏ ਕਿ ਵੀ ਅੱਡੀਆਂ ਦੇ ਥਰੂ, ਪੈਰਾਂ ਦੇ ਥਰੂ ਤੁਹਾਡੇ ਸਰੀਰ ਦੀ ਜਿਹੜੀ ਬਲੌਕਿੰਗ ਹੈਗੀ ਹੈ ਉਹ ਇਸ ਢੰਗ ਨਾਲ ਦੂਰ ਹੋਣੀ, ਜਿਵੇਂ ਹੀ ਅਸੀਂ ਪੈਰ ਪਾਏ ਤਾਂ ਹੌਲੀ ਹੌਲੀ ਸ਼ੁਰੂ ਹੋ ਜਾਏਗੀ।
ਜੀ। ਨੁਸਖਾ ਫਾਰਮੂਲਾ ਤੁਰੰਤ ਅਸਰ ਕਰਦਾ ਜੀ।
ਠੀਕ ਹੈ,
ਤੁਸੀਂ ਇਹਨੂੰ ਵਰਤ ਕੇ ਦੇਖੋ, ਤੁਹਾਨੂੰ ਨਜ਼ਾਰਾ ਜਾਣਾ ਆ। ਤੁਸੀਂ ਆਪ ਥੱਲੇ ਕਮੈਂਟ ਕਰਕੇ ਦੱਸਣਾ ਵੀ ਹਾਂ ਜੀ ਨੁਸਖਾ vaid ਸਾਹਿਬ ਤੁਹਾਡਾ ਕਾਮਯਾਬ ਏ।
ਕੀ ਬਾਤ ਹੈ ਜੀ। ਜੀ।
ਹਾਂਜੀ,
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਬੜਾ ਲਾਈਵ ਹੋ ਕੇ ਇਹ ਤਜਰਬਾ ਸਾਡੇ ਸਾਹਮਣੇ ਕਰਕੇ ਦਿਖਾਇਆ ਕਿ ਕਿਸ ਤਰੀਕੇ ਨਾਲ ਅਸੀਂ ਭੀਮ ਸੈਨੀ ਮੁਸ਼ਕਪੂਰ ਨੂੰ ਜਿਹੜਾ ਇਹਦੇ ਵਿੱਚ ਪਾ ਦੇਣਾ ਪਾਊਡਰ ਫਾਰਮ ਦੇ ਵਿੱਚ, ਔਰ ਨਾਲ ਹੀ ਨਿੰਬੂ ਪਾ ਦੇਣਾ, ਔਰ ਗਰਮ ਗਰਮ ਪਾਣੀ ਦੇ ਵਿੱਚ ਪੈਰ ਪਾ ਕੇ ਕਿੰਨਾ ਟਾਈਮ ਬੈਠਣਾ ਜੀ, ਇਹ ਵੀ ਸਾਨੂੰ ਦੱਸ ਦਿਓ।
ਦੇਖੋ ਜੀ, ਤੁਹਾਡੇ ਉੱਤੇ ਡਿਪੈਂਡ ਕਰਦਾ, 5 ਤੋਂ 7 ਮਿੰਟ ਦਾ ਜਿਹੜਾ ਟਾਈਮ ਹੈ ਉਹ ਸਫੀਸ਼ੀਐਂਟ ਹੈ।
ਠੀਕ ਹੈ,
ਬਹੁਤ ਜ਼ਿਆਦਾ ਦੇਰ ਰੱਖਣੀ ਚਾਹੁੰਦੇ ਉੱਤੇ ਹੱਦ 10 ਮਿੰਟ ਰੱਖ ਲਓ।
ਠੀਕ ਹੈ,
10 ਮਿੰਟ ਤੋਂ ਉੱਤੇ ਰੱਖਣ ਦਾ ਕੋਈ ਫਾਇਦਾ ਨਹੀਂ। ਦਿਹਾੜੀ ਦੇ ਵਿੱਚ ਇੱਕ ਦਿਨ ਕਰ ਲਓ, ਜੇ ਤੁਹਾਨੂੰ ਲੱਗੇ ਵੀ ਹਾਂ ਮੈਨੂੰ ਬਹੁਤ ਜ਼ਿਆਦਾ ਰਿਲੀਫ ਹੈ, ਫਿਰ ਆਫ ਔਨ 'ਤੇ ਕਰ ਲਓ, ਮਤਲਬ ਇੱਕ ਦਿਨ ਬੰਦ ਕਰ ਲਓ, ਇੱਕ ਦਿਨ ਚਲਾ ਲਓ।
ਠੀਕ ਹੈ, ਠੀਕ ਹੈ,
ਅਤੇ ਜੇ ਲਗਾਤਾਰ ਤੁਸੀਂ 10 ਦਿਨ ਕਰ ਲਿਆ ਤੇ ਫਿਰ ਤੁਹਾਡੀ ਸਰੀਰ ਦੇ ਵਿੱਚ ਕੋਈ ਵੀ ਇੱਦਾਂ ਦੀ ਨਸ ਨਹੀਂ ਰਹਿਣੀ ਜਿਹੜੀ ਬਲੋਕ ਰਹਿ ਜੇ, ਜਿਹੜੀ ਬਚ ਜੇ ਵੀ ਬਲੋਕ ਰਹਿ ਗਈ ਹੈ।
ਠੀਕ ਹੈ, ਕਿਆ ਤੇ ਜੇ ਰਹਿ ਜੇ ਜੀ ਫਿਰ?
ਰਹਿ ਜੇ ਤੇ ਫਿਰ ਅਸੀਂ ਬੈਠੇ ਹਾਂ, ਫਿਰ ਸਾਨੂੰ ਸੇਵਾ ਦਾ ਮੌਕਾ ਦਿਓ, ਕਿਉਂਕਿ ਸਾਨੂੰ ਮਿਲਣ ਦੀ, ਸਲਾਹ ਮਸ਼ਵਰਾ ਕਰਨ ਦੀ ਕੋਈ ਫੀਸ ਨਹੀਂ ਹੈਗੀ।
ਠੀਕ ਹੈ,
ਠੀਕ ਹੈ, ਆ ਕੇ ਆਪਣੀ ਦੁੱਖ ਦਰਦ ਸਾਂਝਾ ਕਰੋ। ਜੇ ਨੁਸਖੇ ਫਾਰਮੂਲੇ ਨਾਲ ਤੁਹਾਡਾ ਹੱਲ ਹੁੰਦਾ ਤਾਂ ਉਹਦੇ ਨਾਲ ਕਰਾਂਗੇ, ਜੇ ਨਹੀਂ ਹੁੰਦਾ ਤਾਂ ਤੁਹਾਨੂੰ ਮੈਡੀਸਨ ਦੇਵਾਂਗੇ ਵਧੀਆ। ਸਾਡੇ ਕੋਲ ਤੇਲ ਵੀ ਹੁੰਦਾ ਜੋੜ ਦਰਦਾਂ ਲਈ, ਜਿਹੜੇ ਪੁਆਇੰਟ ਜ਼ਿਆਦਾ ਸਟਿਫਨੈਸ ਹੋ ਜਾਂਦੀ ਹੈ ਜਾਂ ਜ਼ਿਆਦਾ ਬਲੋਕੇਜ ਹੋ ਜਾਂਦੀ ਹੈ, ਉਹਦੇ ਲਈ ਆਪਾਂ ਸਪੈਸ਼ਲ ਮੈਡੀਕੇਟਿਡ ਆਇਲ ਤਿਆਰ ਕਰਦੇ ਹਾਂ, ਜਿਹੜਾ ਆਪਾਂ ਪਿੰਕ ਆਇਲ ਕਹਿੰਦੇ ਹਾਂ ਜਿਹਨੂੰ ਆਪਾਂ। ਦੂਜੇ ਨੰਬਰ 'ਤੇ ਸਾਡੇ ਕੋਲ ਮੈਡੀਸਨਸ ਵੀ ਹੁੰਦੀਆਂ ਨੇ, ਉਹਦਾ ਆਪਾਂ ਪ੍ਰੋਪਰ ਤਰੀਕੇ ਨਾਲ ਟਰੀਟਮੈਂਟ ਕਰਾਂਗੇ। ਪਰ ਬਹੁਤ ਸਾਰੇ ਸਾਡੇ ਪੇਸ਼ੈਂਟ ਇੱਦਾਂ ਦੇ ਨੇ ਜਿਹੜੇ ਸਿਰਫ ਇਸੇ ਨੁਸਖੇ ਫਾਰਮੂਲੇ ਨਾਲ ਹੀ ਠੀਕ ਹੋ ਗਏ ਨੇ।
ਕਿਆ ਬਾਤ ਹੈ ਜੀ। ਜੀ ਜੀ। ਅੱਛਾ ਮੈਮ, ਕੀ ਨਾਂ ਹੈ ਤੁਹਾਡਾ?
ਮੈਮ ਸਰ ਲਵਪ੍ਰੀਤ ਕੌਰ ਜੀ।
ਅੱਛਾ ਲਵਪ੍ਰੀਤ ਜੀ, ਜੋ ਕੁਝ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਇੱਥੇ ਕੀੜੀਆਂ ਜੇ ਲੜਨੀਆਂ ਜਾਂ ਕਰੰਟ ਜੇ ਵਾਂਗੂ ਤੁਹਾਨੂੰ ਫੀਲ ਹੋ ਰਿਹਾ?
ਹਾਂਜੀ ਹਾਂਜੀ ਸਰ।
ਅੱਛਾ, ਫੀਲ ਹੋ ਰਿਹਾ।
ਹਾਂਜੀ ਸਰ, ਕੀ ਕੀੜੀਆਂ ਕੀੜੀਆਂ ਲੜਦੀਆਂ ਪਈਆਂ ਨਾ, ਉੱਦਾਂ ਹੁੰਦਾ ਪਿਆ।
ਅੱਛਾ, ਕੀ ਫੀਲ ਕੀ ਹੋ ਰਿਹਾ? ਹਾਂਜੀ। ਅੱਛਾ, ਤੇ ਡਾਕਟਰ ਸਾਹਿਬ ਜੇ ਇਸ ਤਰ੍ਹਾਂ ਹੋਵੇ ਮਤਲਬ ਫਿਰ ਸਮਝੀਏ ਵੀ ਇਹਨੇ ਫਾਰਮੂਲੇ ਨੇ, ਨੁਸਖੇ ਨੇ ਤੁਹਾਡੇ ਤੇ ਕੰਮ ਕਰਨਾ ਸ਼ੁਰੂ ਕਰਤਾ।
ਬਿਲਕੁਲ ਜੀ ਬਿਲਕੁਲ, 100% ਇਹੀ ਇਹਦੀ ਨਿਸ਼ਾਨੀ ਹੈ।
ਠੀਕ ਹੈ,
ਇਸੇ ਲਈ ਮੈਂ ਦੱਸਿਆ ਸਾਰਿਆਂ ਨੂੰ ਵੀ ਕਈ ਜਿਹੜੇ ਯੂਜ਼ ਕਰਨਗੇ ਉਹਨਾਂ ਨੂੰ ਇਹ ਲੱਗੇਗਾ ਵੀ ਪਤਾ ਨਹੀਂ ਕੀ ਹੋ ਗਿਆ ਮੇਰੇ ਨਾਲ। ਇਹ ਜਿੱਦਾਂ ਇੱਦਾਂ ਹੁੰਦਾ, ਸੈਂਸੇਸ਼ਨ ਹੁੰਦੀ ਹੈ, ਸਮਝੋ ਵੀ ਨੁਸਖਾ ਫਾਰਮੂਲਾ ਠੀਕ ਤਰੀਕੇ ਨਾਲ, ਕਾਰਗਰ ਤਰੀਕੇ ਨਾਲ ਆਪਣਾ ਕੰਮ ਕਰ ਰਿਹਾ।
ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ? ਕਿਉਂਕਿ ਤੁਹਾਨੂੰ ਹਰ ਚੀਜ਼ ਦੀ ਬੜੀ ਡੀਪਲੀ ਨੌਲੇਜ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਨੁਸਖਿਆਂ ਦੇ ਜ਼ਰੀਏ, ਫਾਰਮੂਲੇ ਦੇ ਜ਼ਰੀਏ ਤੁਸੀਂ ਟਰੀਟ ਕਰਦੇ ਹੋ। ਮਿਲਣ ਦਾ ਕੀ ਢੰਗ ਹੈਗਾ, ਮਿਲਿਆ ਕਿਵੇਂ ਜਾ ਸਕਦਾ ਤੁਹਾਨੂੰ?
ਮਿਲਣ ਦਾ ਬਹੁਤ ਆਸਾਨ ਹੈ ਜੀ। ਸੋਮਵਾਰ ਤੋਂ ਲੈ ਕੇ ਐਤਵਾਰ ਤੱਕ, ਮਤਲਬ ਹਫਤੇ ਦੇ 7 ਦੇ 7 ਦਿਨ ਸਾਡੇ ਵਰਕਿੰਗ ਹੁੰਦੇ ਨੇ।
ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ jalandhar ਬੱਸ ਸਟੈਂਡ ਦੇ ਕੋਲ ਲਵਲੀ ਕਲਰ ਸਟੂਡੀਓ ਦੇ ਬਿਲਕੁਲ ਸਾਹਮਣੇ ਤੁਸੀਂ 164 ਨੰਬਰ ਸ਼ਾਪ ਹੈ, ਤੁਸੀਂ ਉੱਥੇ ਆ ਕੇ ਮਿਲ ਸਕਦੇ ਹੋ ਮੈਨੂੰ। ਤੇ ਮਿਲਣ ਦਾ ਤੁਹਾਨੂੰ ਸਮਾਂ ਮੈਂ ਦੱਸਦਾ। ਕੋਈ ਵੀ ਤੁਹਾਡੇ ਕੋਲ ਕੁਐਸਚਨ ਹੈਗਾ ਮੇਰੇ ਮੁਤਲਕ, ਕੋਈ ਵੀ ਤੁਸੀਂ ਇਨਫੋਰਮੇਸ਼ਨ ਕਿਸੇ ਵੀ ਬਿਮਾਰੀ ਬਾਰੇ ਲੈਣਾ ਚਾਹੁੰਦੇ ਹੋ, ਬਿਲਕੁਲ ਫ੍ਰੀ ਹੋ ਕੇ ਆਪਣਾ ਥੱਲੇ ਕਮੈਂਟ ਸੈਕਸ਼ਨ ਬਣਿਆ ਹੁੰਦਾ, ਕਮੈਂਟ ਸੈਕਸ਼ਨ 'ਚ ਤੁਸੀਂ ਆਪਣਾ ਕਮੈਂਟ ਲਿਖੋ। ਤੁਹਾਡੇ ਕਮੈਂਟ ਮੈਂ ਸਾਰੇ ਪੜ੍ਹਦਾ ਵਾਂ, ਪੜ੍ਹ ਕੇ ਉਹਨਾਂ ਦਾ ਰਿਪਲਾਈ ਵੀ ਕਰਦਾ ਵਾਂ। ਤੇ ਦੂਜੇ ਨੰਬਰ 'ਤੇ ਸਾਡੇ ਕੋਲ ਜੋੜ ਦਰਦ ਭਜਾਊ ਸਪੈਸ਼ਲ ਇੱਕ ਖੁਰਾਕ ਚਾਰਟ ਹੈਗਾ, ਜੋ ਕਿ ਤੁਸੀਂ ਪੰਜਾਬੀ 'ਚ ਚਾਹੋਗੇ ਪੰਜਾਬੀ 'ਚ ਮਿਲੇਗਾ, ਹਿੰਦੀ 'ਚ ਕਹੋਗੇ ਹਿੰਦੀ 'ਚ ਮਿਲੇਗਾ, ਇੰਗਲਿਸ਼ 'ਚ ਕਹੋਗੇ ਇੰਗਲਿਸ਼ 'ਚ ਮਿਲੇਗਾ। ਤਿੰਨੇ ਲੈਂਗੁਏਜ ਦੇ ਵਿੱਚ ਸਾਡੇ ਕੋਲ ਅਵੇਲੇਬਲ ਹੈਗਾ। ਉਹ ਆਪਾਂ ਕਸਟਮਾਈਜ਼ ਵੀ ਕਰ ਸਕਦੇ ਹਾਂ। ਕਸਟਮਾਈਜ਼ ਕਰਨ ਲਈ ਤੁਸੀਂ ਆਪ ਦੀ ਡਿਟੇਲ ਲਿਖਣੀ ਹੈ, ਤੁਹਾਡੀ ਉਮਰ ਕਿੰਨੀ ਹੈ, ਤੁਸੀਂ ਕਿਹੜੇ ਸ਼ਹਿਰ ਤੋਂ ਹੋ, ਇੰਨਾ ਲਿਖ ਕੇ ਭੇਜੋ। ਤੁਹਾਨੂੰ ਜਿਹੜੇ ਜੋੜ ਦਰਦ ਹੋ ਰਹੇ ਨੇ ਉਹ ਤੁਹਾਡੇ ਕਿੰਨੇ ਪੁਰਾਣੇ ਨੇ, ਉਹਦੇ ਹਿਸਾਬ ਨਾਲ ਤੁਹਾਨੂੰ ਕਸਟਮਾਈਜ਼ ਕਰਕੇ ਸਪੈਸ਼ਲ ਡਾਈਟ ਚਾਰਟ ਤੁਹਾਨੂੰ ਭੇਜਿਆ ਜਾਏਗਾ। ਡਾਈਟ ਚਾਰਟ ਫੋਲੋ ਕਰੋਗੇ, ਨੁਸਖਾ ਫੋਲੋ ਕਰੋਗੇ, ਮੇਰੇ ਕੋਲ ਆਉਣ ਦੀ, ਦਵਾਈ ਲੈਣ ਦੀ ਲੋੜ ਨਹੀਂ ਪਏਗੀ।
ਕਿਆ ਬਾਤ ਹੈ। ਜੀ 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 ਜੀ। ਅੱਛਾ ਲਵਪ੍ਰੀਤ ਜੀ, ਕੀ ਫੀਲ ਕੀ ਹੋ ਰਿਹਾ ਹੈ ਹੁਣ ਤੁਹਾਨੂੰ ਇਸ ਵੇਲੇ? ਥੋੜ੍ਹਾ ਜਿਹਾ ਡਾਕਟਰ ਸਾਹਿਬ ਜਿਵੇਂ ਕਹਿ ਰਹੇ ਸੀ ਵੀ ਇਹ ਸਰੀਰ ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ ਹਾਂਜੀ ਸਰ, ਬਿਲਕੁਲ ਨਾ ਸੌਫਟ ਜਿਹਾ ਫੀਲ ਹੋ ਰਿਹਾ, ਐਂ ਕੀੜੀਆਂ ਕੀੜੀਆਂ ਲੜਦੀਆਂ ਪਈਆਂ ਵਾ, ਬਿਲਕੁਲ ਐਂ ਇੱਦਾਂ ਲੱਗਦਾ ਪਿਆ ਜਿੱਦਾਂ ਨਾ ਬਹੁਤ ਆਰਾਮ ਜਿਹਾ ਮਿਲ ਰਿਹਾ ਹੈ।
ਓਕੇ, ਜੀ ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਲਵਪ੍ਰੀਤ ਜੀ ਤੁਹਾਡਾ ਵੀ ਸਾਡਾ ਸਾਥ ਦੇਣ ਵਾਸਤੇ। ਸੋ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕੀਤਾ ਹੈ। vaid ਹਰਸ਼ਵੀਰ ਜੀ ਹੋਰਾਂ ਨੇ, ਗੋਰਿਆਂ ਦੇ vaid ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਰਹਿ ਕੇ ਹੀ ਮੁਸ਼ਕਪੂਰ ਦੇ ਜ਼ਰੀਏ, ਨਿੰਬੂ ਦੇ ਜ਼ਰੀਏ, ਪਾਣੀ ਦੇ ਵਿੱਚ ਉਸ ਨੂੰ ਮਿਲਾ ਕੇ ਆਪਣੇ 13 ਤਰ੍ਹਾਂ ਦੇ ਦਰਦ ਹੈਗੇ ਨੇ ਜਿਹੜੇ, ਹੋਰ ਵੀ ਬਹੁਤ ਸਾਰਾ ਫਾਇਦਾ ਬਹੁਤ ਆਰਗਨਸ ਨੂੰ ਹੁੰਦਾ, ਲੇਕਿਨ ਦਰਦਾਂ ਨੂੰ ਠੰਡ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਦਾ ਕਾਫੀ ਜ਼ਿਆਦਾ ਫਾਇਦਾ ਹੈ ਜਿਹੜਾ ਉਹ ਤੁਹਾਨੂੰ ਵੀ ਹੋ ਸਕਦਾ। ਉਮੀਦ ਕਰਦਾ ਇਹ ਨੁਸਖਾ, ਇਹ ਫਾਰਮੂਲਾ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਗੋਲੀਆਂ ਖਾ ਖਾ ਕੇ, ਹਸਪਤਾਲਾਂ 'ਚ ਜਾ ਜਾ ਕੇ, ਡਾਕਟਰਾਂ ਕੋਲ ਜਾ ਜਾ ਕੇ ਅੱਕ ਗਏ ਨੇ। ਉਹ ਕਹਿੰਦੇ ਨੇ ਜੀ ਸਾਡੇ ਦਰਦ ਤਾਂ ਕੋਈ ਠੀਕ ਕਰਨ ਵਾਲਾ vaid, ਡਾਕਟਰ, ਹਕੀਮ ਅਜੇ ਤੱਕ ਦੁਨੀਆ ਤੇ ਜੰਮਿਆ ਹੀ ਨਹੀਂ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਤੁਸੀਂ ਕਰਨਾ ਬੇਸ਼ੱਕ ਕਰੋ, ਪਰ ਉਸ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।